ਜੋਦਾ ਕਿੱਥੇ ਆ? ਮੈਂ ਆਈ ਆ ਜੋ ਮੈਂ ਵੇਖਿਆ ਹੀ ਨਹੀਂਗਾ ਉਹ।
ਪਿਆ ਵਾ ਅੰਦਰ ਕੇ, ਰਾਤ ਦੀ ਪੀਤੀ ਸੀ ਚੰਗੀ, ਉਹ ਗੁਆਂਢੀਆਂ ਦਾ ਮੁੰਡਾ ਛੱਡ ਕੇ ਗਿਆ ਵਾ। ਉਹ ਤੇ ਹੁਣ ਸਵੇਰ ਦਾ ਉੱਠਣ ਨਹੀਂ ਦਿਆ, ਮੈਂ ਕਿੰਨੀ ਵਾਰੀ ਉਠਾ ਕੇ ਆਈ, ਉੱਠਿਆ ਹੀ ਨਹੀਂ।
ਹਾਂ, ਕਿਹੜਾ ਗੁਆਂਢੀਆਂ ਦਾ ਛੱਡ ਕੇ ਗਿਆ ਮੁੰਡਾ?
ਆਹੋ, ਹੁਣ ਉੱਠਿਆ ਜਾਣਾ। ਉਹੀ ਕਿ ਅਭੀ ਛੱਡ ਕੇ ਜਾਂਦਾ ਹੁੰਦਾ ਵਾ, ਹੋਰ ਕਿੰਨੇ ਨੂੰ ਛੱਡ ਕੇ ਜਾਣਾ ਵਾ।
ਇਹਨੇ ਬਹੁਤ ਸਤਾਇਆ ਇਹ ਮੁੰਡੇ ਨੇ, ਮੈਂ ਤਾਂ ਕਿਤੇ ਜਾਣ ਜੋਗੀ ਵੀ ਨਹੀਂ ਰਹਿ ਗਈ ਵੀ ਘਰੋਂ ਮੈਂ ਕਿਤੇ ਚੱਲ ਜਾ।
ਮੈਂ ਤੇ ਆਪ ਕਹਿੰਨੀ ਆ ਵੀ ਤੁਸੀਂ ਜਦੋਂ ਜਾਂਦੇ ਤੇ ਇਹਨੂੰ ਨਾਲ ਲੈ ਜਾਇਆ ਕਰੋ, ਮੇਰੇ ਭਾ ਦਾ ਖਪਾ। ਉਧਰ ਉਹਦੇ ਨੂੰ ਵੀ ਤੁਸੀਂ ਨਾਲ ਲੈ ਗਏ ਤੇ ਮਗਰੋਂ ਥਾਣੀ ਜਿਹੜਾ ਬੰਦੇ ਲੱਗੇ ਹੁੰਦੇ ਉਹ ਮੈਨੂੰ ਆਣ ਆਣ ਕੇ ਕਦੀ ਚਾਹ ਤੇ ਕਦੀ ਪਾਣੀ, ਵੀ ਹੁਣ ਬੰਦਾ ਘਰ ਹੋਵੇ ਤੇ ਆਪੇ ਦਵੇ ਚਾਹ ਪਾਣੀ ਫੜਾਵੇ ਜਾ ਕੇ ਪੈਲੀ 'ਚ।
ਚੱਲ ਇਹ ਤਾਂ ਗੱਲ ਠੀਕ ਆ, ਤੂੰ ਬਣਾਉਣੀ ਆ, ਖੜਨੀ ਤੇ ਇਹਨਾਂ ਨੇ ਹੀ ਆ।
ਆਹੋ ਵੀ ਖੜਨੀ ਤੇ ਇਹਨੇ ਹੀ ਆ, ਤੇ ਉਹ ਆਏ ਘਰ ਹੀ ਨਹੀਂ ਟਿਕਦਾ। ਬੜਾ ਵਾਰੀ ਕਹਿੰਨੀ ਆ ਵੀ ਨਾ ਜਾ ਕਿਤੇ, ਵੀ ਅੱਜ ਨਹੀਂ ਮੰਮੀ ਘਰ ਹੈਗੇ, ਪਰ ਨਾ ਉਹਨੂੰ ਅਸਰ ਹੀ ਨਹੀਂ ਕੋਈ ਹੁੰਦਾ ਤੇ।
ਨਹੀਂ, ਝੋਨੇ ਦਾ ਵੀ ਸੀਜ਼ਨ ਆਇਆ ਵਾ, ਪੈਲੀ ਕਿਹੜੀ ਥੋੜੀ ਆ। ਹੁਣ ਤੋਂ ਆਪਾਂ ਵੱਟ ਬੰਨਾ ਬੰਨਾਂਗੇ ਤੇ ਫੇਰ ਹੀ ਸਾਡਾ ਅਹ, ਉਦੋਂ ਨੂੰ ਕੰਮ ਹੋਊਗਾ।
ਆਹੋ, ਪਰ ਉਹ ਅਸਰ ਹੀ ਨਹੀਂ ਕਰਦਾ, ਉਹਨੂੰ ਕੰਮ ਵੱਲ ਤੇ ਧਿਆਨ ਹੀ ਨਹੀਂ ਉਹਦਾ, ਤਾਂ ਪੀਣ ਵੱਲ ਧਿਆਨ ਆ। ਹਾਂ ਤੇ ਆਣ ਕੇ ਤੇ ਬਾਅਦ ਚ ਮੇਰੇ ਨਾਲ ਲੜਨ ਲੱਗ ਪਿਆ, ਮੇਰੀ ਘਰ ਚ ਟੌਰ ਹੈ ਨਹੀਂ ਆ, ਮੈਨੂੰ ਕੋਈ ਪੁੱਛਦਾ ਨਹੀਂ, ਮੈਨੂੰ ਲੋਕੀ ਗੱਲਾਂ ਕਰਦੇ ਆ।
ਪਤਾ ਨਹੀਂ ਕੀ ਹੋ ਗਿਆ, ਕਾਹਦੀਆਂ ਗੱਲਾਂ ਇਹਨੂੰ ਕਰਦੇ ਆ?
ਇਹ ਤਾਂ ਉਹਨੂੰ ਪਤਾ ਹੋਊਗਾ ਨਾ, ਕਿਤੇ ਮੇਰੇ ਨਾਲ ਆਹ ਲੜਿਆ ਆਣ ਕੇ, ਮੇਰੀ ਟੌਰ ਨਹੀਂ ਹੈਗੀ, ਪਿੰਡ ਦੇ ਵਿੱਚ ਸਾਰੇ ਲੋਕੀ ਮੈਨੂੰ ਗੱਲਾਂ ਕਰਦੇ, ਮੈਨੂੰ ਕਿਸੇ ਨੇ ਦੱਸਿਆ ਵਾ।
ਅਕਲ ਨਹੀਂ ਗਈ ਕਿ ਕੀ ਕਰਾਂ ਮੈਂ ਦੱਸ, ਮੈਂ ਤਾਂ ਘਰ ਨਾਲ ਵੱਜ ਗਈ ਆ। ਕਿਤੇ ਜਾਣਾ ਆਉਣਾ ਵੀ ਮੈਨੂੰ ਪੈਂਦਾ ਵਾ। ਕੁੜੀ ਕੋ ਕਦੋਂ ਦੀ ਮੈਂ ਗਈ ਤੇ ਹੁਣ ਗਈ ਤੇਰੇ ਹੁੰਦੇ ਆ ਵੀ ਚੱਲ ਮੈਂ ਹੋ ਆਉਣੀ ਆ। ਉਹਦੀਆਂ ਵੀ ਦਰਾਣੀਆਂ ਜਠਾਣੀਆਂ ਦੇ ਹੋਣੀਆਂ, ਉਹਦਾ ਕੋਈ ਵੜਦਾ ਹੀ ਨਹੀਂਗਾ।
ਆਹ ਤੇ ਫਿਰ ਗੱਲਾਂ ਤੇ ਕਰਨੀਆਂ ਹੀ ਆ, ਜਦੋਂ ਭਰਾ ਨੇ ਕਰਤੂਤਾਂ ਕਰਨੀਆਂ ਵਾ ਤੇ ਭੈਣਾਂ ਤੇ ਫਿਰ ਗੱਲਾਂ ਹੋਣੀਆਂ ਹੀ ਆ। ਆ ਵੀ ਇਹ ਚੱਜ ਦਾ ਹੋਵੇ ਤੇ ਨਾਲ ਤੁਰ ਪਿਆ ਕਰੇ, ਉਹ ਤਾਂ ਫਿਰ ਗੱਲਾਂ ਹੋਣੀਆਂ ਹੀ ਹੋਣੀਆਂ ਵਾ। ਉਹਨੂੰ ਹੈਗੀ ਕੋਈ ਚਿੰਤਾ ਵੀ ਨਾ ਮੈਨੂੰ ਗੱਲਾਂ ਹੁੰਦੀਆਂ।
ਮੈਂ ਤਾਂ ਖੜ ਡਰਦੀ ਨਹੀਂ ਖੜਦੀ ਵੀ ਕਿਤੇ ਪੀ ਪਾ ਲਈ ਤੇ ਦੋਵੇਂ ਡਿੱਗਾਂਗੇ।
ਸ਼ਹਿ ਵੀ ਤਾਂ ਤੁਸੀਂ ਦਿੰਦੇ ਉਹਨੂੰ।
ਕਾਹਦੀ ਮੈਂ ਸਹਿ ਦਿੰਨੀ ਆ?
ਆਹੋ, ਰੋਜ਼ ਰੋਜ਼ ਤੇ ਪੈਸੇ ਉਹਨੂੰ ਫੜਾ ਦਿੰਦੇ ਆ ਵੀ ਜਾ ਪੀ ਆ।
ਕੀ ਧੀਏ ਮੈਂ ਕਰਾਂ ਹੁਣ? ਜੇ ਬਾਹਰ ਲੋਕਾਂ ਕੋ ਮੰਗੇ ਤੇ ਕੀ ਲੋਕੀ ਆਖਣਗੇ ਸਾਨੂੰ?
ਉਹੀ ਨਾ, ਤੇ ਫਿਰ ਫਿਰ ਭੁਗਤੋ ਫਿਰ, ਮੈਨੂੰ ਕਾਹਤੋਂ ਕਹਿੰਦੇ ਜ਼ਿਆਦਾ। ਆਪ ਮੈਂ ਤਾਂ ਰਾਤ ਖੱਪ ਗਈ ਉਹਦੇ ਨਾਲ, ਮੇਰੀ ਟੌਰ ਨਹੀਂ ਹੈਗੀ, ਮੇਰੀ ਟੌਰ ਨਹੀਂ ਹੈਗੀ। ਮੇਰੀ ਬੜੀ ਟੌਰ ਵਾ, ਮੈਂ ਸ਼ਰਾਬੀ ਦੇ ਲੜ ਲੱਗੀ ਆਂ।
ਸੁੱਖ ਤੈਨੂੰ ਕਿਹੜੀ ਗੱਲ ਦਾ ਨਹੀਂ, ਪਹਿਲਾਂ ਮੈਨੂੰ ਦੱਸ। ਜਾਇਦਾਦ ਤੇਰੇ ਕੋ, ਜ਼ਮੀਨ ਇੰਨੀ ਆ, ਘਰ ਬਾਹਰ ਬਣਿਆ ਵਾ, ਪੁੱਤ ਰੱਬ ਨੇ ਤੈਨੂੰ ਦਿੱਤਾ ਵਾ, ਤੇ ਹੋਰ ਸੁੱਖ ਕਿਹੜੇ ਹੁੰਦੇ ਆ ਧੀਏ?
ਨਹੀਂ, ਸੁੱਖ ਪੈਸਾ ਨਾਲ ਨਹੀਂ ਹੁੰਦਾ ਤੇ ਨਾ ਹੀ ਜ਼ਮੀਨ ਜਾਇਦਾਦ ਨਾਲ ਹੁੰਦਾ ਵਾ। ਸੁੱਖ ਹੁੰਦਾ ਜਿਹੜਾ ਚੈਨ ਨਾਲ ਬਹਿ ਕੇ ਰੋਟੀ ਖਾ ਲੈਣੀ। ਹੁਣ ਰਾਤ ਆਇਆ ਵਾ ਤੇ ਮੈਂ ਚੈਨ ਨਾਲ ਬਹਿ ਕੇ ਰੋਟੀ ਥੋੜੀ ਖਾ ਲਈ। ਆਪੇ ਆਣ ਕੇ ਮੇਰੇ ਨਾਲ ਲੜਨਾ ਹੀ ਸ਼ੁਰੂ ਕਰ ਲਿਆ ਉਹਨੇ।
ਨਹੀਂ ਲੜਦਾ, ਸਮਝਾਉਂਗੀ ਮੈਂ ਉਹਨੂੰ,
ਆਹੋ, ਕਿਉਂ ਨਹੀਂ ਲੜਦਾ? ਹਾਂ, ਸਮਝਾਉਣਾ ਤੁਸੀਂ ਅੱਗੇ ਅੱਗੇ ਤੇ ਨਹੀਂ ਸਮਝਾਇਆ, ਹੁਣ ਤੁਸੀਂ ਕਿੱਥੇ ਸਮਝਾ ਲੈਣਾ? ਉਹ ਸਮਝਦਾ ਭਲਾ?
ਸਮਝ ਜਾਣਾ ਵਾ। ਜਿਉਂ ਜਿਉਂ ਸਿਆਣੇ ਹੋਈਏ ਆਪੇ ਸਮਝ ਜਾਈਦਾ ਵਾ।
ਹੂੰ, ਵੇਖੂੰਗੀ ਜਿੱਦਣ ਸਮਝੂਗਾ, ਮੇਰੀ ਤਾਂ ਅੱਧੀ ਲੰਘ ਗਈ ਆ। ਆ ਵੀ ਮੇਰੀ ਤਾਂ ਅੱਧੀ ਲੰਘ ਗਈ
ਐਵੇਂ ਨਾ ਤੂੰ ਇਸ ਤਰ੍ਹਾਂ ਕਰਦੀ ਰਿਹਾ ਕਰ। ਆਹ
ਆ। ਵੀ ਜਿਹਨੇ ਨਿੱਤ ਕਲੇਸ਼ ਦੇ ਵਿੱਚ ਕੱਟਣੀ ਉਹ ਉਹਨੇ ਤਾਂ ਆਪੇ ਕਰਨਾ ਵਾ।
ਵੀ ਮੇਰੇ ਭਾ ਦਾ ਤੇ ਨਿੱਤ ਕਲੇਸ਼ ਆ, ਜੇ ਬਾਹਰੋਂ ਕੋਈ ਕਹਿ ਦਿੰਦਾ ਉਦਾਂ ਹੀ ਚੂਲ ਲਾ ਦਿੰਦੇ ਇਹਨੂੰ, ਤੇ ਮਾਂ ਆਣ ਕੇ ਮੇਰੇ ਨਾਲ ਲੜਨਾ ਸ਼ੁਰੂ ਕਰ ਦਿੰਦਾ ਵਾ। ਤੁਹਾਡੇ ਨਾਲ ਤੁਹਾਡੇ ਨਾਲ ਲੜੇ ਤਾਂ ਫਿਰ ਤੁਹਾਨੂੰ ਪਤਾ ਲੱਗੇ।
ਨਹੀਂ ਲੜਦਾ ਉਹ, ਨਹੀਂ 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 ਲੜਦਾ, ਏਦਾਂ ਦਾ ਨਹੀਂ ਗਾ ਉਹ ਵੀ ਲੜਾਈ ਕਰਦਾ ਰਵੇ ਤੇਰੇ ਨਾਲ।
ਹਾਂ, ਰਾਤੀ ਵੇਖਣਾ ਸੀ ਨਾ, ਆਪ ਤਾਂ ਤੁਸੀਂ ਚਲੇ ਗਏ ਸੀ ਤੇ ਵੇਖਣਾ ਸੀ ਨਾ ਵੀ ਕੀ ਹਾਲ ਹੋਣ ਦਿਆ ਵਾ, ਆਂਢ ਗੁਆਂਢ ਵੀ ਸੁਣਦਾ ਹੋਣਾ। ਪਤਾ ਨਹੀਂ ਕਿੰਨੇ ਚੁੱਕਣਾ ਦਿੱਤੀ ਸੀ ਰਾਤੀ।
ਆਂਢ ਗੁਆਂਢ ਦੀ ਪਰਵਾਹ ਨਹੀਂ ਕਰੀਦੀ ਹੁੰਦੀ।
ਮੈਂ ਪਰਵਾਹ ਕਿੱਥੇ ਕਰਨੀ,
ਬੋਲਣਾ ਤਾਂ ਹੁਣ ਨਹੀਂ ਤੂੰ ਹਟਣ ਡਈ ਮੇਰੇ ਸਾਹਮਣੇ, ਤਾਂ ਮਗਰੋਂ ਤੂੰ ਕਿਹੜ- ਕਿਹੜੀ ਭਲਕ ਜਾਰੀ ਹੋਣੀ ਆ। ਜਾਨੀ ਮੈਂ ਸਮਝਾਉਣੀ ਆ ਉਹਨੂੰ।
ਸਮਝਾਉਣਾ ਮੈਨੂੰ ਪਤਾ ਕਿੱਥੇ ਤੁਸੀਂ।
ਆਹੋ, ਉਹਦੇ ਮਗਰ ਪਈ ਰਹਿਨੀ ਆ ਤੂੰ। ਘਰੋਂ ਕਾਹਦੀ ਮੈਂ ਚਲ ਗਈ, ਮੇਰੇ ਹੁੰਦਿਆਂ ਹੀ ਨਹੀਂ ਹਟਦੀ, ਤੇ ਮਗਰੋਂ ਤਾਂ ਕੀਤਾ ਕੀ ਕੀਤਾ ਹੋਊਗਾ।
ਕਸੂਰ ਫਿਰ ਮੇਰਾ ਹੀ ਹੋਣਾ ਵਾ ਕਿ ਹੂੰ। ਆਪਦੇ ਨੂੰ ਨਹੀਂ ਕਹਿਣਾ ਕੁਛ।
ਵੇਖਾਂ ਸ਼ਰਮ ਦਾ ਘਾਟਾ, ਰਾਤ ਨਹੀਂ ਤੂੰ ਸੁੱਤਾ? ਕਿਤਨਾ ਸੁੱਤਾ ਵਾ?
ਹੂੰ
ਹਾਂ, ਕਿਤਨਾ ਸੁੱਤਾ ਵਾ? ਤੈਨੂੰ ਕੋਈ ਫਿਕਰ ਨਹੀਂ ਹੈਗਾ ਘਰ ਦਾ?
ਕੀ ਹੋਇਆ ਘਰ ਨੂੰ? ਘਰ ਕਿੱਥੇ ਚਲ ਗਿਆ?
ਆ ਸਾਰਾ ਗਿੱਲਾ ਹੋਇਆ, ਕਿਤੇ ਵਿੱਚੇ ਤੇ ਨਹੀਂ ਮੂਤ ਲਿਆ ਨਖੱਤਿਆ?
ਮੈਂ ਕੋ ਵਿੱਚੇ ਮੂਤਣਾ?
ਆ ਭਿੱਜਾ ਤਾਂ ਤੂੰ ਸਾਰਾ ਹੀ ਆ।
ਉਹ ਤੇਰੀ ਨਹੁੰ ਪਾਣੀ ਡੋ- ਡੋਲ ਗਈ ਉੱਤੇ।
ਨਾ ਮੇਰੀ ਸ਼ਦੈਣ ਜਾਵਾ ਪਾਣੀ ਡੋਲ ਜਾਂਦੀ ਆ।
ਤੇ ਸਦੈਣ ਹੀ ਲੱਭ ਕੇ ਦਿੱਤੀ, ਬ- ਬਕਵਾਸ ਤੇ ਕਾਦੀ ਨਹੀਂ ਬੋਲੀ ਜਾਂਦੀ ਉਹ।
ਤੇ ਤੂੰ ਤੂੰ ਚੱਜ ਦਾ ਕੰਮ ਕਰੇ ਤਾਂ ਆਪੇ ਬਖਾ ਨਾ ਉਹ ਬਕਵਾਸ ਕਰੇ।
ਨਾ ਤੂੰ ਜੀਣ ਦਿੰਦੀ, ਨਾ ਉਹ ਜੀਣ ਦਿੰਦੀ, ਮੇਰੇ ਤਾਂ ਜੀਣਾ ਹਰਾਮ ਕੀਤਾ ਤੁਸੀਂ।
ਮੈਂ ਤੈਨੂੰ ਕੀ ਆਨੀ ਆ? ਮੈਂ ਤਾਂ ਕੁੜੀ ਕੋ ਚਲ ਗਈ ਤੇ ਤੂੰ ਸ- ਆਂਦੇ ਰਾਤ ਦਾ ਹੀ ਇਸ ਤਰ੍ਹਾਂ ਪਿਆ ਵਾ।
ਤੇ ਪੈਣਾ ਨਹੀਂ, ਲੋਕੀ ਮੈਨੂੰ ਗੱਲਾਂ ਕਰਦੇ ਬਾਰ-ਬਾਰ ਬਾਹਰ, ਘਰ 'ਚ ਤੇਰੀ ਵਕਤ ਨਹੀਂ।
ਕਿਉਂ ਗੱਲਾਂ ਤੈਨੂੰ ਕਾਹਦੀਆਂ ਕਰਦੇ ਆ?
ਤੂੰ ਪੈਲੀ ਹਿੱਕ ਤੇ ਰੱਖ ਕੇ ਖੜਦੀ, ਤੂੰ ਮੇਰੇ ਨਾਂ ਕਿਉਂ ਨਹੀਂ ਕਰਾਉਂਦੀ ਪੈਲੀ?
ਨਾ ਵੀ ਹੋ ਜੂਗੀ, ਐ ਕਾਹਲੀ ਨਹੀਂ ਪਈ, ਮੈਂ ਕਿਤੇ ਨਹੀਂ ਜਾਣ ਡਈ ਅਜੇ।
ਮੈਨੂੰ ਨਹੀਂ ਪਤਾ, ਮੇਰੇ ਪੈਲੀ ਨਾ ਕਰਾ।
ਕਰਾ ਤੇਰੇ ਪੈਲੀ ਨਾ, ਤੇਰੇ ਨਹੀਂ ਕਰਾਉਣੀ, ਪੋਤੇ ਦੇ ਕਰਾਉਂਗੀ।
ਉਹ ਤੇਰੇ ਕਰਾਉਣੀ, ਮੇਰੇ ਪਹਿਲਾਂ ਮੇਰੇ ਨਾਂ ਕਰਾ। ਮੈਨੂੰ ਲੋਕੀ ਗੱਲਾਂ ਕਰਦੇ ਬਾਹਰ, ਕਹਿੰਦੇ ਸਾਰੇ ਕਹਿੰਦੇ ਕਿਤੇ ਤੇਰੀ ਤੇ ਘੱਟ ਵੱਟ- ਵੱਟਦਾ ਕੋਈ ਉਦਾਂ ਤੂੰ ਤੀਹ ਕਿੱਲਿਆਂ ਦਾ ਮਾਲਕ।
ਵਰਤ ਕਿਉਂ ਨਹੀਂ? ਲੋਕੀ ਇਸ ਤਰ੍ਹਾਂ ਕਰਦੇ ਹੁੰਦੇ, ਭੌਂਕਦੇ ਹੁੰਦੇ ਆ ਬਾਹਰ, ਕਿਸੇ ਦੀ ਮੰਨੀ ਦੀ ਨਹੀਂ ਹੁੰਦੀ।
ਮੇਰੀ ਤੇ
ਆਪਣੇ ਘਰ ਵੱਲ ਧਿਆਨ ਰੱਖੀਦਾ ਹੁੰਦਾ ਵਾ।
ਮੈਨੂੰ ਤਾਂ ਜੀਣ ਜੋਗਾ ਨਹੀਂ ਛੱਡਿਆ ਤੁਸੀਂ ਪਿੰਡ 'ਚ, ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ।
ਆ ਜੀਣ ਜੋਗਾ ਨਹੀਂ ਤੈਨੂੰ ਛੱਡਿਆ।
ਜਿੱਥੇ ਜਾਣਾ ਉੱਥੇ ਮੂੰਹ ਜੋੜ ਜੋੜ ਲੋਕੀ ਗੱਲਾਂ ਕਰ ਜਾਂਦੇ, ਉਹ ਜਾਂਦਾ ਹੀ ਉਹ ਤੀਹਾਂ ਕਿੱਲਿਆਂ ਦਾ ਮਾਲਕ ਦੇ ਪੱਲੇ ਦੇ ਕੱਖ ਨਹੀਂ।
ਆਂਦੇ ਰਹਿਣ ਦੇ ਜਿਹੜਾ ਆਂਦਾ ਵਾ, ਲੋਕੀ ਇਸ ਤਰ੍ਹਾਂ ਭੌਂਕਦੇ ਹੁੰਦੇ ਆ।
ਮੈਨੂੰ ਨਹੀਂ ਪਤਾ, ਜੇ ਕੋਈ ਘਰੇ ਆ ਜੇ ਤੇ ਬੈ- ਉਹ ਵੀ ਆ ਜੇ ਤੇ ਉਦੋਂ ਉੱਥੇ ਨਹੀਂ ਤੁਸੀਂ ਰੌਲਾ ਪਾਉਣਾ ਸ਼ੁਰੂ ਕਰ ਦਿੰਦੀਆਂ ਨਹੁੰ ਸੱਸ।
ਰੌਲਾ ਨਾ ਪਾਵਾਂ ਤਾਂ ਕੀ ਕਰਾਂ? ਗੱਲਾਂ ਤਾਂ ਤੂੰ ਮੈਨੂੰ ਕਰਾਉਣ ਡਿਆ ਵਾ।
ਗੱਲਾਂ ਕਰਾਉਣ ਡਿਆ ਤੁਸੀਂ, ਮੈਨੂੰ ਨਹੀਂ ਪਤਾ।
ਆ ਨੋਹ ਕੋਲੋਂ ਵੀ ਕਰਾਈ ਜਾਂਦਾ ਵਾ।
ਮੇਰੇ ਪਿਆਲੀ ਨਾਲ ਲਾ ਪਹਿਲਾਂ, ਮੈਨੂੰ ਨਹੀਂ ਪਤਾ।
ਮੈਂ ਨੀ ਲਾਉਣੀ ਤੇਰੇ ਨਾਲ, ਲਾਉਂਗੀ ਪੋਤੇ ਦੇ ਨਾਂ।
ਮੈਂ ਸੰਗੀ ਮਲ ਦੇਣੀ ਤੇਰੀ ਕਿਸੇ ਦਿਨ।
ਮਲ ਦੇ ਸਗੋਂ, ਕਾ ਸਿਆਪਾ ਮੁੱਕੂ, ਸਭ ਕੋ ਤੁਹਾਡੇ ਜੋਗਾ ਰਹਿ ਜਾਊਗਾ।
ਯਾਰ ਆਹੋ ਵੀ ਤੂੰ ਕਹਿ ਮੇਰੇ ਨਾਂ ਪੈਲੀ ਕਰ ਸਾਰੀ। ਆਹ ਮੈਨੂੰ ਨਹੀਂ ਪਤਾ, ਮੈਂ
ਕਰੇ ਇਹਦੇ ਨਾਂ ਪੈਲੀ, ਅੰਦਰ ਵੜ ਕੇ ਪਿਆ ਰਹਿੰਦਾ ਵਾ। ਉਹ ਮੁੰਡਾ ਵਿਚਾਰਾ ਬੰਦਿਆਂ ਨੂੰ ਨਾਲ ਲੈ ਕੇ ਤੇ ਖਪਦਾ ਰਹਿੰਦਾ ਵਾ।
ਤੇ ਕਰਦਾ ਤੇ ਮੈਨੂੰ ਕੀ ਕਰਦਾ ਤੇ ਮੈਨੂੰ ਕੀ ਆ?
ਨਿਆਣਾ। ਤੇ ਨਿਆਣੇ ਦੇ ਨਾਂ ਕਰਾਉਂਗੀ।
ਨਿਆਣੇ ਦੇ ਨਾਂ ਕਰਾਉਂ, ਤੂੰ ਨਹੀਂ ਕਿਸੇ ਦੇ ਨਾਂ ਵੀ ਕਰਾਉਣੀ। ਮੈਨੂੰ ਚਾਹੇ ਪਹਿਲਾਂ ਮੇਰੇ ਨਾਂ ਕਰਾ, ਮੈਂ ਆਪੇ ਕਰਾ ਦੂੰ ਮੁੰਡੇ ਦੇ ਨਾਂ।
ਕਰਾ ਦੇਂਗਾ ਤੂੰ ਮੁੰਡੇ ਦਾ, ਜੇ ਤੈਨੂੰ ਮੁੰਡੇ ਦਾ ਫਿਕਰ ਹੋਵੇ ਨਾ ਤੇ ਤੂੰ ਅੰਦਰ ਵੜ ਕੇ ਨਾ ਲੰਮਾ ਪਵੇਂ, ਲੋਕਾਂ ਨੂੰ ਨਾ ਸੁਣਾਵੇਂ, ਦੁਖੀ ਕੀਤਾ।
ਲੋਕਾਂ ਨੂੰ ਮੈਂ ਸੁਣਾਉਂਦਾ, ਲੋਕਾਂ ਦੇ ਤੁਸੀਂ ਨੌ ਸੱਜਣ ਜੇ ਬਾਹਰ ਨਿਕਲਦਾ ਰੋਹ ਰੌਲਾ ਡੈਪੇ ਦੀ ਪਾਉਣ।
ਪਾਉਂਦਾ ਪੈਂਦੀ ਆ ਰੌਲਾ। ਹੁਣ ਮੈਂ ਕੁੜੀ ਕੋ ਗਈ ਸੀ ਕੱਲ, ਕੋਈ ਸ਼ਰਮ ਕਰ ਦੋ, ਕੱਲੀ ਘਰ ਵਾ।
ਜਿੱਥੇ ਮਰਜ਼ੀ ਸਭ ਕੋ ਕੁੜੀਆਂ ਨੂੰ ਦੇਈ ਜਾਣਾ, ਤੂੰ ਸਾਨੂੰ ਕੀ ਦੇਣਾ ਵਾ?
ਕੁੜੀ ਨੂੰ ਵਿਚਾਰੀ ਨੂੰ ਕੀ ਦੇਣਾ, ਕੁੜੀ ਤੇ ਸਗੋਂ ਤੁਹਾਨੂੰ ਦੇਣਾ ਦਊਗੀ।
ਆ ਵੀ ਸਭ ਕੁਝ ਜੋ ਹੈਗਾ ਹੁਣ ਕੋਈ ਉੱਥੇ ਵੜ ਜਾਣੇ।
ਧੀਆਂ ਨੀ ਕੁਛ ਵੀ ਖੜਦੀਆਂ ਹੁੰਦੀਆਂ, ਧੀਆਂ ਦਾ ਪੇਕਿਆਂ ਵੱਲ ਧਿਆਨ ਹੁੰਦਾ ਵੀ ਮੇਰੇ ਰਾਜੀ ਬਾਜੀ ਰਹਿਣ।
ਜਦੋਂ ਜਾਨੀ ਕੀ ਪਤਾ ਕੀ ਲੈ ਗਿਆ, ਸਾਨੂੰ ਮੈਨੂੰ ਤਾਂ ਕੋਈ ਦਿੱਤਾ ਨਹੀਂ ਕਦੀ।
ਨਾ ਤੂੰ ਤਾਂ ਓਦਾਂ ਹੀ ਰਹਿਣਾ ਤੇ ਤੂੰ ਹਿਸਾਬ ਲਾਵੇਂ ਜਿਹੜਾ ਰੋਜ਼ ਦਾ ਪੰਜ ਸੌ ਲੈ ਕੇ ਜਾਂਦਾ ਉਹਦਾ ਨਾਂ ਹੀ ਨਹੀਂਗਾ।
ਹਾਂ, ਪੰਜ ਸੌ ਬਹੁਤ ਬੜੀ ਜਾਇਦਾਦ ਦੇਤੀ ਨਾ, ਪੰਜ ਸੌ ਤੇ ਪੰਜ ਸੌ ਦਾ ਆਉਂਦਾ ਕੀ ਹੈ?
ਤੇ ਰੋਜ਼ ਤੇ ਲੈ ਕੇ ਜਾਂਦਾ।
ਅੱਧਾ ਨਹੀਂ ਆਉਂਦਾ ਉੱਥੇ ਸ਼ਰਾਬ ਦਾ।
ਸ਼ਰਾਬ ਹੀ ਪੀਣੀ ਆ, ਹੋਰ ਚੀਜ਼ਾਂ ਥੋੜੀਆਂ ਤਾਕਤ ਵਾਲੀਆਂ ਉਹ ਖਾਇਆ ਕਰ।
ਮੈਂ ਜਿਹੜੀ ਮੈਂ ਪੀਣੀ ਮੈਂ ਪੀਣੀ ਪੀਣੀ
ਪੈਲੀਆਂ ਲੱਭਦਾ ਵਾ,
ਆਹ ਮੈਨੂੰ ਨਹੀਂ ਪਤਾ ਮੇਰੇ ਨਾਲ ਪੈਲੀ ਦਾ
ਤੇਰੇ ਨਹੀਂ ਲਾਉਣੀ, ਪੋਤੇ ਦੇ ਨਾਂ ਲਾਉਂਗੀ।
ਹੁਣ ਲਾ ਤੂੰ ਆਪ ਘਰੋਂ ਆਪ ਚੱਲ ਜਾਂਦੀ ਆ ਤੇ ਉੱਥੇ।
ਘਰੋਂ ਚਲ ਜਾਨੀ, ਮੈਂ ਤੇਰੀ ਬੱਜੀ ਆ ਵੀ ਮੈਂ ਕਿਤੇ ਹੁਣ ਜਾ ਵੀ ਨਹੀਂ ਸਕਦੀ। ਮੁੰਡਾ ਵਿਚਾਰਾ ਖਪਦਾ ਰਹਿੰਦਾ ਵਾ ਤਾਂ ਕਣਕ ਸਾਰੀ ਮੁੰਡੇ ਨੇ ਢੋਈ, ਤੂੰ ਮਗਰ ਵੀ ਨਹੀਂ ਜਾਣ ਜੋਗਾ ਵੀ ਮੈਂ ਮਗਰ ਹੀ ਚੱਲ ਜਾ ਮੁੰਡੇ ਦੇ।
ਜਦੋਂ ਮੇਰੇ ਹੱਥ ਪੱਲੇ ਕੱਖ ਤੇ ਮੈਂ ਕੋ ਜਾਵਾਂ?
ਤੇ ਪੈਲੀ ਦੇ ਹੱਥ ਪੱਲੇ ਹੈਗੀ ਜਿਹੜੀ ਮੰਗਦਾ ਵਾ।
ਆਹ ਜਦੋਂ ਪੈਲੀ ਦੇਗੀ ਮੈਂ ਕੰਡ ਪੂੰ ਆਪੇ, ਪਹਿਲਾਂ ਪੈਲੀ ਮੇਰੇ ਨਾਲ ਆ
ਮੈਂ ਆਪਣੇ ਪੋਤੇ ਦੇ ਨਾਂ ਲਵਾਉਣੀ, ਤੈਨੂੰ ਨਹੀਂ ਦੇਣੀ।
ਤਾਂ ਫਿਰ ਮੈਂ ਮੈਥੋਂ ਆਸ ਨਾ ਰੱਖ ਕੋਈ।
ਚੱਲ ਫੇਰ ਚੰਗਾ ਪਿਆ ਰਿਹਾ ਕਰ।
ਆਹ
ਲੈ ਗਿਆ ਪੈਸੇ ਤੇ ਪੀ ਕੇ ਤੇ ਘਰ ਨੂੰ ਆ ਗਿਆ।
ਇਦਾਂ ਹੀ ਮੈਂ ਇਦਾਂ ਹੀ ਪੀਣੀ। ਹਾਂ,
ਆਹ ਤੇ ਉਹ ਮੇਰਾ ਸਿਰ ਖਾਂਦੀ ਰਹਿੰਦੀ ਵੀ ਤੂੰ ਭੂਏ ਚੜਾਇਆ ਵਾ।
ਤੇ ਮੇਰਾ ਨਹੀਂ ਖਾਂਦੀ ਉਹ, ਏਡੀ ਲੰਮੀ ਜ਼ਬਾਨ ਆ ਉਹਦੀ, ਗਿੱਠ ਲੰਮੀ
ਆਹੋ ਮੈਂ ਤੇਰੇ ਵੱਲ ਦੀ ਸਾਈਡ ਲੈਣੀ ਵੀ ਮੇਰਾ ਪੁੱਤ ਵਾ ਇਹ।
ਲੈਣੀ ਸ਼ਾਇਦ ਤੂੰ ਮੇਰੇ ਵੱਲ।
ਮੈਂ ਕਦੀ ਉਹਨੂੰ ਨਹੀਂ ਆਖਿਆ ਵੀ ਉਹ ਮਾੜਾ ਵਾ।
ਤੂੰ ਇਹਦਾ ਪਿਆਲੀ ਮੈਨੂੰ ਨਹੀਂ ਪਤਾ, ਪਿਆਲੀ ਲਾਓ ਮੇਰੇ ਨਾਲ।
ਲਾਉਣੀ ਪੈਲੀ ਤੇਰੇ ਨਾਲ।
ਲੋਕੀ ਗੱਲਾਂ ਕਰਦੇ ਮੈਨੂੰ ਅੱਜ ਜੋਬਨ ਹੀ ਨਹੀਂ ਗੱਲਾਂ ਕਰਨੋਂ ਹਟਦਾ ਨਿਗਾਹ ਜਿਹਾ।
ਜੋਬਨ ਕੌਣ ਆਪ ਹੋਇਆ ਮਾਸਾ ਕੁ ਜਿੰਨਾ ਘਰ ਉਹਦਾ, ਪੈਲੀ ਨਹੀਂ ਬੰਨਾ ਨਹੀਂ ਕੁਛ ਨਹੀਂ, ਸਭ ਕੁਛ ਨੇ ਫੂਕ ਕੇ ਖਾ ਲਿਆ ਵਾ। ਗੱਲਾਂ ਕਰਦਾ ਜੋਬਨ, ਜੋਬਨ ਦਾ ਮੈਂ ਮੂੰਹ ਭੰਨੂਗੀ ਨਾ ਆਊ ਜਦੋਂ।
ਆਹ ਉਹਨੇ ਮੈਨੂੰ ਦੱਸਿਆ, ਕਹਿੰਦਾ ਸਾਰਾ ਪਿੰਡ ਗੱਲਾਂ ਥੂ ਥੂ ਕਰਦਾ ਤੈਨੂੰ ਵੀ ਪੱਲੇ ਦੇ ਕੱਖ ਨਹੀਂ।
ਇਸ ਤਰ੍ਹਾਂ ਹੀ ਲੋਕੀ ਚੁੱਕਣਾ ਦਿੰਦੇ ਹੁੰਦੇ ਪੁੱਤ, ਨਹੀਂ ਏਦਾਂ ਕਰੀਦਾ ਹੁੰਦਾ, ਕਿਸੇ ਦੀ ਚੁੱਕਣਾ ਚ ਨਹੀਂ ਆਈਦਾ ਹੁੰਦਾ।
ਕੁਝ ਉਹਨੇ ਤੇ ਮੈਨੂੰ ਸੱਚ ਦੱਸਿਆ ਵੀ ਚੁੱਕਣ ਵਾਲੀ ਕਿਹੜੀ ਗੱਲ ਆ।
ਵੇਖ ਹੁਣ ਕਿੱਦਾਂ ਸਮਝਾਉਣ ਡਈ ਆ। ਹੁਣ ਸਮਝਾਇਆ ਉਹਨੇ ਸਮਝ ਜਾਣਾ ਵਾ। ਪਹਿਲਾਂ ਸਮਝਾਇਆ ਨਹੀਂ, ਪਹਿਲਾਂ ਉਹਨੂੰ ਸ਼ਰਾਬ ਤੇ ਲਾ ਛੱਡਿਆ ਵਾ, ਹੁਣ ਏਦਾਂ ਹਟ ਜਾਣਾ। ਹੁਣ ਤੇਰੀ ਸੰਗੀ ਮਰੋੜੂ ਆ ਵੀ ਲਾ ਹੁਣ ਜ਼ਮੀਨ ਉਹਦੇ ਨਾਂ।
ਨਹੀਂ, ਜੋਬਨ ਵੱਲ ਵੀ ਮੈਂ ਚੱਲ ਜਾਨੀ ਆ।
ਖਬਰਦਾਰ ਜੇ ਜੋਬਨ ਨਾਲ ਗਈ ਤੂੰ ਤੇ।
ਕਿਉਂ, ਕੀ ਗੱਲ, ਜਾ ਨਹੀਂ ਸਕਦੀ ਮੈਂ?
ਆਹੋ, ਮੇਰਾ ਯਾਰ ਆ, ਉਹਨੂੰ ਲੜਨ ਨਾਲ ਨਹੀਂ ਜਾਣਾ, ਉਹਦੇ ਨਾਲ ਜਾਣਾ।
ਯਾਰ ਵਾ ਤੇਰਾ ਯਾਰ, ਤੈਨੂੰ ਸਾਡਾ ਘਰ ਪਾੜਨ ਨੂੰ ਹੈਗਾ ਵਾ।
ਆਹ ਘਰ ਨਹੀਂ ਪਾੜਦਾ, ਉਹ ਸੱਚ ਦੱਸਦਾ ਮੈਨੂੰ।
ਸੱਚ ਦੱਸਦਾ ਵਾ, ਨਾਸਾਂ ਭੰਨਦੀਆਂ ਉਹਦੀਆਂ ਮੈਂ।
ਜੇ ਤੂੰ ਗਈ ਤੇ ਵੇਖੀ ਜੇ ਘਰ ਚ ਕਲਾ ਪੈਣੀ
ਤੇ ਪੈ ਜੇ, ਅੱਗੇ ਨਹੀਂ ਪਾਉਂਦਾ ਤੂੰ।
ਨਾ, ਨਹੀਂ ਜਾਣਾ ਉਹਦੇ ਵੱਲ। ਚੁੱਪ ਕਰ, ਮੈਨੂੰ ਮੇਰੇ ਨਾਲ ਪੈਲੀ ਲਾ ਪਹਿਲਾਂ।
ਜਾਣਾ ਨਹੀਂ ਤੂੰ।
ਆਹ
ਲਾ ਇਹਦੇ ਨਾਲ ਪੈਲੀ। ਤੈਨੂੰ ਵੀਹ ਵਾਰ ਆਖਿਆ ਵੀ ਨਹੀਂ ਲਾਉਣੀ, ਨਹੀਂ ਲਾਉਣੀ, ਪੋਤੇ ਨਾਲ ਲਾਉਣੀ ਓ।
ਤੇ ਨਾਲ ਲਾਉਣੀ ਇੱਕ ਤੇ ਰੱਖ ਕੇ ਲੈ ਜੀ ਤੂੰ।
ਤੇਰੇ ਕੋਲ ਧੀਏ ਕੀ ਆਉਣਾ ਵਾ? ਜੇ ਮੈਂ ਕਿਤੇ ਇੰਨੀ ਚਿਰੀ ਆ ਹੀ ਗਈ ਆ ਤੇ ਕਿਤੇ ਇੰਨਾ ਇਹਨਾਂ ਨੇ ਤਮਾਸ਼ਾ ਲਾਇਆ, ਮਗਰੋਂ ਖਣੀ ਆਂਦੇ ਆਂਢ ਗੁਆਂਢ ਵੀ ਇਕੱਠਾ ਕੀਤਾ। ਉਹੋ ਹੀ ਆਂਦੀ ਆ ਭਰਜਾਈ ਤੇਰੀ, ਅਸੀਂ ਕਿਤੇ ਖਾਧੀਆਂ ਨਹੀਂ, ਰੋਟੀ ਨਹੀਂ ਖਾਧੀ, ਕੁਛ ਨਹੀਂ, ਕਿਤੇ ਆਉਂਦਾ ਹੀ ਕਲਾ ਪਾ ਕੇ ਬਹਿ ਜਾਂਦਾ ਵਾ ਤੇ ਇਹ ਵੀ ਬਹਿ ਜਾਂਦੀ ਆ। ਮੈਂ ਕੀ ਕਰਾਂ ਦੱਸ? ਮੇਰਾ ਤੇ ਆਉਣਾ ਜਾਣਾ ਧੀਏ ਬੰਦ ਹੋ ਗਿਆ। ਇਹੋ ਹੀ ਓ ਬਸ ਇਹਦਾ। ਹੁਣ ਮੈਨੂੰ ਆਂਦਾ, ਜੇ ਮੈਂ ਆਖਿਆ ਵੀ ਨਾ ਪੁੱਤ ਏਦਾਂ ਕਰਿਆ ਕਰ, ਇਸ ਤਰ੍ਹਾਂ ਨਾ ਕਰਿਆ ਕਰ, ਇੱਕੋ ਗੱਲ, ਪੈਲੀ ਮੇਰੇ ਨਾਂ ਲਾ ਦੇ, ਪੈਲੀ ਮੇਰੇ ਨਾਂ ਲਾ ਦੇ। ਕਿੱਦਾਂ ਮੈਂ ਇਹਦੇ ਨਾਲ ਪੈਲੀ ਲਾ ਦਾਂ? ਪੋਤਾ ਮੇਰਾ ਕਿਤੇ ਸਾਰੀ ਦਿਹਾੜੀ ਬੰਦਿਆਂ ਨੂੰ ਲੈ ਕੇ ਤੇ ਬਾਹਰ ਵਿਚਾਰਾ ਪੈਲੀਆਂ 'ਚ ਖਪਦਾ ਰਹਿੰਦਾ, ਨਾਲੇ ਸਕੂਲੇ ਜਾਂਦਾ, ਤੇ ਇਹਨੂੰ ਕਿਤੇ ਪਤਾ ਹੀ ਨਹੀਂਗਾ ਵੀ ਮੈਂ ਕੁਛ ਕਰਨਾ ਵਾ ਕਿ ਨਹੀਂ ਕਰਨਾ। ਮੈਂ ਕਦੀ ਨਹੀਂ ਆ ਇਹਨੂੰ ਮਾੜਾ ਆਖਿਆ। ਮੈਂ ਇਹੋ ਹੀ ਆਨੀ ਆ ਵੀ ਉਹਦੇ ਨਾਲ ਵੀ ਨਹੁੰ ਆਪਣੀ ਨਾਲ ਵੀ ਲੜਦੀ ਰਹਿੰਦੀ ਆ ਵੀ ਨਹੀਂ ਮੇਰਾ ਪੁੱਤ ਮਾੜਾ ਨਹੀਂਗਾ, ਤੂੰ ਮਾੜੀ ਆ, ਤੂੰ ਚੰਗੀ ਨਹੀਂ, ਤੂੰ ਬੋਲਦੀ ਆ ਗਾੜੀ ਹੈਂ, ਤੇ ਉਹ ਵੀ ਬੋਲਦਾ ਵਾ। ਤੇ ਪਰ ਮੈਨੂੰ ਬਹੁਤ ਸਤਾਇਆ ਇਹਨੇ। ਤੇ ਮੈਨੂੰ ਆਂਦਾ ਜੋ ਕੁਛ ਵਾ ਤੇ ਕੁੜੀ ਨੂੰ ਦਿੰਨੀ, ਕੁੜੀ ਨੂੰ ਦੇਈ ਜਾਂਦੀ। ਮੈਂ ਤੇ ਧੀਏ ਤੇਰੇ ਲਈ ਕਿਤੇ ਪੰਜਾਂ ਰੁਪਈਆਂ ਦੀ ਚੀਜ਼ ਵੀ ਨਹੀਂ ਲਿਆਂਦੀ ਵੀ ਚੱਲ ਮੈਂ ਉਹਦੇ ਵਾਸਤੇ ਕੁਛ ਲੈ ਹੀ ਜਾਵਾਂ, ਤੈਨੂੰ ਮਹਾਰਾਜ ਘਰੇ ਹੀ ਦਵੇ। ਤੇ ਹੁਣ ਬਸ ਇੱਕੋ ਗੱਲ ਫੜੀ ਆ, ਇਹ ਮੈਨੂੰ ਲੋਕੀ ਬਾਹਰ ਜੀਣ ਨਹੀਂ ਦਿੰਦੇ, ਤੂੰ ਇੰਨਿਆਂ ਕਿੱਲਿਆਂ ਦਾ ਮਾਲਕ ਵਾਂ, ਤੂੰ ਇੰਨਾ, ਤੇਰੇ ਹੱਥ ਪੱਲੇ ਹੈ ਨੀ ਗਾ। ਲੋਕ ਵੀ ਨਖੱਤੇ ਨਹੀਂ ਚੁੱਕਣਾ ਦੇਣੋਂ ਹਟਦੇ। ਜੇ ਮੈਂ ਆਖਿਆ ਵੀ ਕਿਹੜਾ ਤੈਨੂੰ ਆਂਦਾ ਵਾ ਇਹ ਗੱਲ, ਮੈਂ ਕਿਸੇ ਦੀ ਚੁੱਕਣਾ ਚ ਨਹੀਂ ਆਂਦਾ, ਤੇ ਸਿੱਧਾ ਹੀ ਆਂਦਾ ਮੈਨੂੰ ਜੋਬਨ ਨੇ ਆਖਿਆ। ਤੇ ਮੈਂ ਕਿਹਾ ਮੈਂ ਜਾਨੀ ਆ ਜੋਬਨ ਵੱਲ, ਤੇ ਆਂਦਾ ਮੇਰਾ ਯਾਰ ਵਾ, ਤੂੰ ਨਾ ਉਹਦੇ ਵੱਲ ਜਾਵੀਂ, ਜੇ ਗਈਓ ਤੇ ਵੇਖੀ। ਤੇ ਪਰ ਮੈਂ ਉਹਦੀ ਬਾਬ ਕਰਕੇ ਆਉਣੀ ਆਉਣੀ ਆ। ਉਹ ਕੌਣ ਹੋਵੇ ਸਾਡਾ ਘਰ ਪਾੜਨ ਵਾਲਾ? ਆਪਣੇ ਨਖੱਤੇ ਦੇ ਕਿਤੇ ਹੱਥ ਨਹੀਂ, ਕਿਤੇ ਪੱਲੇ ਨਹੀਂ ਕੁਛ। ਤੇ ਮੈਂ ਇੱਥੇ ਅੰਦਰ ਬਾਹਰ ਵੇਖਾਂ, ਮੈਂ ਕਿਹਾ ਕਿੱਥੇ ਆ? ਤੇ ਇਹਨੂੰ ਮੈਂ ਪੁੱਛਿਆ ਤੇ ਆਂਦੀ ਆ ਅੰਦਰ ਪਿਆ, ਪਤਾ ਨਹੀਂ ਗਿੱਲਾ ਹੋਇਆ ਵਿੱਚੇ, ਖਨੀ ਪਿਸ਼ਾਬ ਕਰ ਲਿਆ ਈ ਕਿ ਕੀ ਹੋਇਆ ਈ। ਜੇ ਮੈਂ ਆਖਿਆ ਤੂੰ ਆ ਗਿੱਲਾ ਕਰਨਾ ਹੋਇਆ, ਆਂਦਾ ਤੇਰੀ ਨਹੁੰ ਨੇ ਪਾਣੀ ਡੋਲ ਦਿੱਤਾ। ਨਹੁੰ ਸਦੈਣ ਵਾ ਜਿਹੜੀ ਤੇਰੇ ਤੇ ਪਾਣੀ ਡੋਲਦੀ ਆ। ਹੁਣ ਇੱਕੋ ਗੱਲ ਕਰੀ ਜਾਂਦਾ, ਮੇਰੇ ਨਾਲ ਪੈਲੀ ਕਰਦੇ, ਮੇਰੇ ਨਾਲ ਪੈਲੀ ਕਰਦੇ। ਮੈਂ ਤੇਰੇ ਨਾਲ ਮੈਂ ਕਿੱਦਾਂ ਕਿੱਦਾਂ ਪੈਲੀ ਕਰਦਾ? ਮੈਂ ਤੇਰੀਆਂ ਰਗਾਂ ਘੁੱਟ ਦੇਣੀਆਂ ਵਾ, ਤੂੰ ਫਿਰ ਨਾਲ ਲੈ ਜੀ, ਤੂੰ ਫਲਾਣ ਕਰ ਲਈ, ਵਾਹ ਜਾਤ ਬੋਲਦਾ ਵਾ। ਤੇ ਪੈਲੀ ਪਰ ਮੈਂ ਇਹਦੇ ਨਾਂ ਨਹੀਂ ਕਰਨੀ।
ਮੈਂ ਆਪਣੇ ਪੋਤੇ ਦੇ ਨਾਂ ਕਰੂੰਗੀ, ਜਿਹੜਾ ਸਾਰੀ ਦਿਹਾੜੀ ਬੰਦੇ ਲੈ ਕੇ ਤੇ ਪੈਲੀਆਂ 'ਚ ਖਪਦਾ ਰਹਿੰਦਾ ਵਿਚਾਰਾ, ਨਾਲੇ ਸਕੂਲੇ ਜਾਂਦਾ, ਜੇ ਦਾਣਾ ਫੱਕਾ ਵਾ ਤੇ ਉਹ ਵੀ ਉਹਨੇ ਮੰਡੀ ਖੜਿਆ। ਇਹ ਮਗਰ ਵੀ ਨਹੀਂ ਮੈਂ ਇਹਨੂੰ ਆਖਣਾ ਜਾ ਹਿਸਾਬ ਕਰਾਇਆ ਜਾ ਕੇ, ਜੇ ਗਿਆ ਹੀ ਗਿਆ ਤੇ ਉੱਥ ਪੀ ਕੇ ਤੇ ਆ ਜਾਣਾ, ਪਤਾ ਨਹੀਂ ਕੀ ਕਰਕੇ ਆਉਂਦਾ ਰਿਹਾ ਤੇ ਕੀ ਨਹੀਂ ਕਰਕੇ ਆਉਂਦਾ ਰਿਹਾ। ਪੈਸੇ ਤੂੰ ਹਿੱਕ ਤੇ ਰੱਖਣੇ ਆ, ਤੂੰ ਫਲਾਣ ਕਰਦੇ। ਜੇ ਮੈਂ ਇਹਨੂੰ ਕੁੜੀਏ ਦੇ ਦਾਂ, ਇਹ ਤੇ ਚੌਂ ਦਿਨਾਂ ਚ ਅਡਾ ਦੇ, ਤੇ ਕੀ ਆਖਣਗੇ ਲੋਕੀ ਸਾਨੂੰ, ਹੈਂ, ਵੀ ਇਹਨਾਂ ਦੇ ਹੱਥ ਪੱਲੇ ਨਹੀਂ ਕੋ। ਪੋਰਿਆ ਪੋਰਿਆ ਜੋੜ ਕੇ ਤੇ ਮੈਂ ਘਰ ਬਣਾਇਆ ਤੁਹਾਡੇ ਸਾਹਮਣੇ, ਤੇਰਾ ਸੋਹਣਾ ਵਿਆਹ ਕੀਤਾ, ਸਭ ਕੁਛ ਕੀਤਾ, ਤੇ ਪਰ ਮੈਂ ਇਹਦੇ ਨਾਂ ਨਹੀਂ ਲਾਉਣੀ ਪੈਲੀ। ਚੰਗਾ, ਜਿਹੜੀ ਤੂੰ ਗੱਲ ਆਨੀ ਆ ਨਾ, ਇਹੋ ਹੀ ਜੋ ਉਹਦੇ ਨਾਂ ਹੀ ਲਵਾਉਣੀ ਮੈਂ, ਨਹੀਂ ਉਹਦੇ ਨਾਂ ਲਵਾਉਣੀ ਆ, ਪਰ ਅਜੇ ਨਹੀਂ ਗੀ ਲਵਾਉਣੀ। ਮੈਨੂੰ ਅਜੇ ਕੀ ਹੋਇਆ ਵਾ, ਅਜੇ ਟਾਈਮ ਲੰਘੀ ਜਾਣ ਡਿਆ ਵਾ। ਪੋਤਾ ਮੇਰਾ ਬੜਾ ਚੰਗਾ ਵਾ, ਉਹਦੀ ਤੇ ਸਿਫਤ ਕਰਨ ਵਾਲੀ ਆ, ਸਾਰੇ ਉਹਦੀਆਂ ਸਿਫਤਾਂ ਕਰਦੇ ਆ ਵੀ ਨਿਆਣਾ ਕਿਤੇ ਇੰਨੀ ਕਣਕ ਢੋਂਦਾ ਰਿਹਾ ਵਾ ਤੇ ਕਰਦਾ ਰਿਹਾ। ਹੁਣ ਪੈਲੀ ਬੰਨਾ ਜਿਹੜਾ ਵਾ ਉਹ ਮੁੰਡਾ ਹੀ ਵੇਖਣ ਡਿਆ ਵਾ, ਕੋਈ ਬੰਨਾ ਵੇਖ ਕੋਈ। ਹੁਣ ਤੋਂ ਪੁੱਤ ਅਸੀਂ ਵੇਖਾਂਗੇ ਤੇ ਫੇਰ ਹੀ ਅਸੀਂ ਸੀਜ਼ਨ ਤੱਕ ਪਹੁੰਚਾਂਗੇ ਨਾ। ਉਹਦੀ ਵੱਟ ਬੰਨ ਕੋਹ ਕਰ, ਮੁੰਡਾ ਨਾਲ ਤੁਰਿਆ ਰਹਿੰਦਾ। ਚੰਗਾ ਫਿਰ ਧੀਏ, ਤੂੰ ਨਾ ਫਿਕਰ ਕਰੀਂ ਕਿਸ ਗੱਲ ਦਾ। ਚੰਗਾ ਚੰਗਾ ਫਿਰ।